ਬੀਜੇਪੀ ਦੇ ਸੀਨੀਅਰ ਲੀਡਰ ਅਤੇ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਦੇਰ ਰਾਤ 1 ਵਜੇ ਗ੍ਰਨੇਡ ਹਮਲਾ ਹੋਇਆ ਹੈ। ਈ ਰਿਕਸ਼ਾ ਚਾਲਕ ਵੱਲੋਂ ਇਹ ਜਿਹੜਾ ਹੈਗਾ ਹੈ ਉਹ ਗ੍ਰਨੇਡ ਹਮਲਾ ਕੀਤਾ ਗਿਆ ਹੈ। ਹਾਲਾਂਕਿ ਇੱਕ ਵੱਡਾ ਸਵਾਲ ਇਹ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਇਸ ਤੋਂ 150 ਮੀਟਰ ਦੀ ਦੂਰੀ ਦੇ ਉੱਪਰ ਜਿਹੜਾ ਹੈਗਾ ਹੈ ਉਹ ਪੁਲਿਸ ਸਟੇਸ਼ਨ ਹੈ। ਇਸ ਹੀ ਰੂਟ ਤੋਂ ਜਿਹੜਾ ਹੈਗਾ ਹੈ ਉਹ ਹਮਲਾਵਰ ਆਉਂਦੇ ਨੇ ਤੇ ਉਸ ਤੋਂ ਬਾਅਦ ਇਸ ਰੂਟ ਤੋਂ ਇਸ ਜਗ੍ਹਾ ਦੇ ਉੱਪਰ ਆ ਕੇ, ਇਹ ਇਲਾਕਾ ਹੈ ਜਿਸ ਜਗ੍ਹਾ ਦੇ ਉੱਪਰ ਮਨੋਰੰਜਨ ਕਾਲੀਆ ਹੋਰਾਂ ਦਾ ਘਰ ਹੈ, ਜਿਸ ਜਗ੍ਹਾ ਦੇ ਉੱਪਰ ਗ੍ਰਨੇਡ ਹਮਲਾ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਇਸ ਜਗ੍ਹਾ ਤੋਂ, ਜਿਸ ਜਗ੍ਹਾ ਅਸੀਂ ਖੜੇ ਹੈਗੇ, ਇਸ ਜਗ੍ਹਾ ਤੋਂ ਗ੍ਰਨੇਡ ਜਿਹੜਾ ਹੈਗਾ ਹੈ ਉਹ ਸਿੱਟਿਆ ਜਾਂਦਾ ਹੈ। ਪਹਿਲਾਂ ਇਸ ਦਰਖਤ ਨੂੰ ਗ੍ਰਨੇਡ ਵੱਜਦਾ ਹੈ ਤੇ ਉਸ ਤੋਂ ਬਾਅਦ ਗ੍ਰਨੇਡ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਪਰ, ਜਿਸ ਜਗ੍ਹਾ ਦੇ ਉੱਪਰ ਗੇਟ ਹੈ, ਉਸ ਤੋਂ ਥੋੜਾ ਜਿਹਾ ਅੱਗੇ ਜਾ ਕੇ ਜਿਹੜਾ ਹੈ ਉਹ ਡਿੱਗਦਾ ਹੈ ਤੇ ਬਲਾਸਟ ਹੁੰਦਾ ਹੈ ਤੇ ਉਸ ਤੋਂ ਬਾਅਦ ਕਾਫੀ ਨੁਕਸਾਨ ਜਿਹੜਾ ਹੈ ਉਹ ਅੰਦਰ ਦੇਖਣ ਨੂੰ ਮਿਲਦਾ ਹੈ। ਹਾਲਾਂਕਿ ਦੇਰ ਰਾਤ 1 ਵਜੇ ਜਿਸ ਤਰੀਕੇ ਦੇ ਨਾਲ ਇਹ ਹਮਲਾ ਹੋਇਆ, ਉਸ ਦੇ ਨਾਲ ਕਾਫੀ ਲੋਕਾਂ ਦੇ ਵਿੱਚ ਇਸ ਵਕਤ ਡਰ ਦਾ ਮਾਹੌਲ ਹੈ, ਕਿਉਂਕਿ ਕਾਫੀ ਵੱਡਾ ਇਹ ਹਮਲਾ ਹੈ। ਇਹ ਪਹਿਲੀ ਵਾਰ ਹਮਲਾ ਨਹੀਂ ਹੋਇਆ, ਦੂਜੀ ਵਾਰ ਇਹ ਹਮਲਾ ਹੈ। ਪਹਿਲਾਂ ਜਲੰਧਰ ਦੇ ਮਸ਼ਹੂਰ ਯੂਟਿਊਬਰ ਰੋਜ਼ਰ ਸੰਧੂ ਦੇ ਘਰ ਦੇ ਵਿੱਚ ਇਹ ਹਮਲਾ ਹੁੰਦਾ ਹੈ ਤੇ ਉਸ ਤੋਂ ਬਾਅਦ ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਇਹ ਹਮਲਾ ਹੋਣਾ ਕਾਫੀ ਵੱਡੇ ਸਵਾਲ ਪੰਜਾਬ ਪੁਲਿਸ ਦੇ ਉੱਪਰ ਖੜੇ ਕਰਦੇ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਹਮਲਾ ਹੁੰਦਾ ਹੈ ਤੇ ਉਦੋਂ ਹਮਲੇ ਤੋਂ ਬਾਅਦ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਹੈ ਉਹ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਨਹੀਂ ਆਉਂਦਾ ਹੈ। ਮਨੋਰੰਜਨ ਕਾਲੀਆ ਹੋਰੀ ਖੁਦ ਆਪ ਕਹਿ ਰਹੇ ਨੇ ਕਿ ਅਸੀਂ ਕਾਲ ਕਰਨ ਦੀ ਕੋਸ਼ਿਸ਼ ਕੀਤੀ ਪਰ ਕਿਸੇ ਵੱਲੋਂ ਫੋਨ ਨਹੀਂ ਚੱਕਿਆ ਗਿਆ। ਉਹਨਾਂ ਦੇ ਗਾਰਡ ਵੱਲੋਂ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਇਨਫੋਰਮ ਕੀਤਾ ਗਿਆ ਕਿ ਸਾਡੇ ਘਰ ਦੇ ਵਿੱਚ ਹੁਣ ਹਮਲਾ ਹੋਇਆ ਹੈ, ਤਦ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਘਰ ਦੇ ਵਿੱਚ ਆਏ ਤੇ ਅਤੇ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਪ੍ਰੋਪਰ ਦਿੱਤੀ ਗਈ। ਇਹ ਤੁਸੀਂ ਤਸਵੀਰ ਜ਼ਰੂਰ, ਅੰਦਰ ਦੀ ਤਸਵੀਰ ਦਿਖਾਊਂਗਾ। ਇਹ ਮਨੋਰੰਜਨ ਕਾਲੀਆ ਹੋਰਾਂ ਦਾ ਮੇਨ ਗੇਟ ਹੈ, ਜਿਸ ਜਗ੍ਹਾ ਦੇ ਉੱਪਰ ਪ੍ਰੋਪਰ ਤਰੀਕੇ ਦੇ ਨਾਲ ਹੋਇਆ। ਤੇ ਇਹ ਤੁਸੀਂ ਤਸਵੀਰ ਦੇਖੋ, ਇਹ ਜਿਹੜਾ ਹੈਗਾ ਇਹ ਉਹ ਗ੍ਰਨੇਡ ਹਮਲਾ ਜਿਸ ਜਗ੍ਹਾ ਦੇ ਉੱਪਰ ਹੋਇਆ ਹੈ, ਜਿਸ ਜਗ੍ਹਾ ਦੇ ਉੱਪਰ ਗ੍ਰਨੇਡ ਡਿੱਗਿਆ ਹੈ, ਇਹ ਤੁਸੀਂ ਤਸਵੀਰ ਦੇਖੋ, ਇਸ ਜਗ੍ਹਾ ਦੇ ਉੱਪਰ ਗ੍ਰਨੇਡ ਡਿੱਗਿਆ ਹੈ। ਤੇ ਉਸ ਤੋਂ ਬਾਅਦ ਇਹ ਤੁਸੀਂ ਤਸਵੀਰ ਦੇਖੋ, ਜਦੋਂ ਬਲਾਸਟ ਹੋਇਆ ਗ੍ਰਨੇਡ ਤੇ ਕਿੰਨਾ ਕੁ ਨੁਕਸਾਨ ਤੁਸੀਂ ਆਪ ਸੋਚ ਸਕਦੇ ਹੋ ਹੋਇਆ ਹੋਵੇਗਾ। ਇਹ ਨੁਕਸਾਨ ਦੀ ਤਸਵੀਰ ਦੇਖੋ, ਅਲਮੂਨੀਅਮ ਦਾ ਗੇਟ ਹੈ, ਕਾਫੀ ਸਟਰੋਂਗ ਗੇਟ ਲੱਗਾ ਹੋਇਆ ਹੈ ਤੇ ਉਹ ਨੇ ਗੇਟ ਦਾ ਕਾਫੀ ਨੁਕਸਾਨ ਹੋਇਆ। ਕੈਮਰਾਮੈਨ ਨੂੰ ਇੱਕ ਵਾਰੀ ਜ਼ਰੂਰ ਕਹੂੰਗਾ ਇਹ ਜ਼ੂਮ ਕਰਕੇ ਜ਼ਰੂਰ ਦਿਖਾਵੇ, ਕਿਉਂਕਿ ਜਦੋਂ ਬਲਾਸਟ ਹੋਇਆ ਹੋਵੇਗਾ ਤੇ ਇਹ ਤੁਸੀਂ ਦੇਖੋ ਲੋਹਾ ਕਿੰਨਾ ਕੁ ਅੰਦਰ ਚੱਲ ਗਿਆ ਹੈ ਤੇ ਕਿੰਨਾ ਨੁਕਸਾਨ ਜਿਹੜਾ ਹੈ ਉਹ ਹੋਇਆ ਹੋਵੇਗਾ। ਉਸ ਤੋਂ ਬਾਅਦ ਤੁਸੀਂ ਅੰਦਰ ਆ ਜਾਓ, ਤਸਵੀਰ ਤੁਹਾਨੂੰ ਹੋਰ ਦਿਖਾਵਾਂਗੇ। ਇਹ ਤਸਵੀਰ ਤੁਸੀਂ ਦੇਖੋ, ਬਲਾਸਟ ਹੋਣ ਤੋਂ ਬਾਅਦ ਗੇਟ ਦੇ ਪਰਖੱਚੇ ਜਿਹੜੇ ਨੇ ਉਹ ਉੱਡੇ ਹੋਏ ਨੇ। ਇਹ ਤੁਸੀਂ ਜ਼ਰੂਰ ਤਸਵੀਰ ਦੇਖੋ, ਇਹ ਪ੍ਰੋਪਰ ਤਰੀਕੇ ਦੇ ਨਾਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤਾਂ ਇਹ ਤਸਵੀਰਾਂ ਨੇ, ਆ ਤੁਸੀਂ ਪੂਰਾ ਤਸਵੀਰ ਦੇਖੋ, ਜਿਸ ਤਰੀਕੇ ਦੇ ਨਾਲ ਇਹ ਪਰਖੱਚੇ ਉੱਡੇ ਹੋਏ ਨੇ। ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਇਸ ਜਗ੍ਹਾ ਦੇ ਉੱਪਰ ਜ਼ਰੂਰ ਦਿਖਾਵੇ ਤਸਵੀਰ। ਤਾਂ ਇਸ ਜਗ੍ਹਾ ਤੋਂ ਜਿਹੜਾ ਹੈਗਾ ਹੈ ਉਹ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ, ਇਸ ਜਗ੍ਹਾ ਤੋਂ ਗ੍ਰਨੇਡ ਬੰਬ ਜਿਹੜਾ ਹੈ ਉਹ ਸਿੱਟਿਆ ਜਾਂਦਾ ਹੈ। ਤਾਂ ਇਸ ਦਰਖਤ ਨੂੰ ਜਿਹੜਾ ਹੈਗਾ ਹੈ ਉਹ ਲੱਗ ਕੇ ਗ੍ਰਨੇਡ ਜਿਹੜਾ ਹੈ, ਇਸ ਜਗ੍ਹਾ ਤੋਂ ਲੱਗ ਕੇ ਗ੍ਰਨੇਡ ਇਸ ਜਗ੍ਹਾ ਦੇ ਉੱਪਰ ਆ ਕੇ ਜਿਹੜਾ ਹੈ ਉਹ ਡਿੱਗਦਾ ਹੈ ਤੇ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਜਦੋਂ ਡਿੱਗਦਾ ਹੈ ਗ੍ਰਨੇਡ ਤੇ ਬਲਾਸਟ ਹੁੰਦਾ ਹੈ ਤੇ ਬਲਾਸਟ ਹੋਣ ਤੋਂ ਬਾਅਦ ਕੀ ਕੁਝ ਨਤੀਜੇ ਨੇ ਉਹ ਵੀ ਤੁਸੀਂ ਜ਼ਰੂਰ ਦੇਖੋ। ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਇੱਕ ਵਾਰੀ ਤਸਵੀਰ, ਇਹ ਮੋਟਰਸਾਈਕਲ ਜਿਹੜਾ ਹੈਗਾ ਹੈ ਉਹ ਮੌਕੇ ਦੇ ਉੱਪਰ ਖੜਾ ਸੀ, ਉਸ ਮੋਟਰਸਾਈਕਲ ਦੀ ਤਸਵੀਰ ਜ਼ਰੂਰ ਦੇਖੋ, ਮੋਟਰਸਾਈਕਲ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ। ਤੇ ਨਾਲ ਹੀ ਮਨੋਰੰਜਨ ਕਾਲੀਆ ਹੋਰੀ ਦੀ ਗੱਡੀ ਖੜੀ ਹੈ, ਇਸ ਗੱਡੀ ਨੂੰ ਵੀ ਜ਼ਰੂਰ ਦੇਖੋ, ਇਸ ਗੱਡੀ ਦੇ ਵੀ ਕਿੰਨਾ ਕੁ ਨੁਕਸਾਨ ਜਿਹੜਾ ਹੈ ਉਹ ਹੋਇਆ ਹੈ। ਤਾਂ ਆਹ ਦੇਖੋ ਤਸਵੀਰ ਤੁਸੀਂ, ਗੱਡੀ ਦਾ ਇਹ ਸ਼ੀਸ਼ਾ ਜਿਹੜਾ ਟੁੱਟਿਆ ਹੈ, ਉਸ ਤੋਂ ਨਾਲ ਅੱਗੇ ਜਿਹੜਾ ਸ਼ੀਸ਼ਾ ਲੱਗਿਆ ਹੈ ਉਹ ਵੀ ਜਿਹੜਾ ਹੈ ਉਸ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਤੇ ਪ੍ਰੋਪਰ ਤਰੀਕੇ ਦੇ ਨਾਲ ਇਲਾਕੇ ਦੇ ਵਿੱਚ ਕਾਫੀ ਇਸ ਵਕਤ ਦਹਿਸ਼ਤ ਦਾ ਜਿਹੜਾ ਹੈ ਉਹ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਹਮਲਾ ਹੋਇਆ ਹੈ, ਲੋਕ ਕਾਫੀ ਵੱਡੇ ਸਵਾਲ ਚੱਕ ਰਹੇ ਨੇ। ਪੰਜਾਬ ਪੁਲਿਸ ਦੇ ਉੱਪਰ ਕਾਫੀ ਸਵਾਲ ਉੱਠ ਰਹੇ ਨੇ ਕਿ ਬਈ ਇਹ ਹਮਲਾ ਜਿਸ ਤਰੀਕੇ ਦੇ ਨਾਲ ਹੋਇਆ ਹੈ ਉਹ ਕਿਵੇਂ ਹੋਇਆ ਕਿ ਇੱਕ ਈ ਰਿਕਸ਼ਾ ਚਾਲਕ ਆਸਾਨੀ ਦੇ ਨਾਲ ਆਉਂਦਾ ਹੈ ਤੇ ਆਸਾਨੀ ਦੇ ਨਾਲ ਗ੍ਰਨੇਡ ਹਮਲਾ ਕਰਕੇ ਫਰਾਰ ਹੋ ਜਾਂਦਾ ਹੈ ਤੇ ਉਸ ਨੂੰ ਹਜੇ ਤੱਕ ਵੀ ਪੰਜਾਬ ਪੁਲਿਸ ਫੜਨ ਦੇ ਵਿੱਚ ਨਾਕਾਮ ਹੈ। ਇਹ ਤੁਸੀਂ ਵੱਡੀ ਤਸਵੀਰ ਦੇਖੋ, ਜਿਸ ਤਰੀਕੇ ਦੇ ਨਾਲ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਹੌਲੀ ਹੌਲੀ ਲਗਾਤਾਰ ਬੀਜੇਪੀ ਦੇ ਜੋ ਲੀਡਰ ਨੇ ਉਹਨਾਂ ਦਾ ਵੀ ਜਿਹੜਾ ਹੈ ਉਹ ਤਾਂਤਾ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ। ਲੋਕ ਹੌਲੀ ਹੌਲੀ ਪਹੁੰਚ ਰਹੇ ਨੇ। ਹਾਲਾਂਕਿ ਪ੍ਰੋਪਰ ਤਰੀਕੇ ਦੇ ਨਾਲ ਏਰੀਆ ਨੂੰ ਜਿਹੜਾ ਹੈ, ਕੈਮਰਾਮੈਨ ਨੂੰ ਜ਼ਰੂਰ ਕਹੂੰਗਾ, ਸੀਜ਼ ਕਰ ਦਿੱਤਾ ਗਿਆ ਹੈ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਹੈ ਉਹ ਹੁਣ ਇਸ ਜਗ੍ਹਾ ਦੇ ਉੱਪਰ ਨਾ ਪਹੁੰਚ ਸਕੇ। ਤਾਂ ਇਹ ਤੁਸੀਂ ਤਸਵੀਰ ਦੇਖੋ, ਇਸ ਤਰੀਕੇ ਵੱਲ ਜਿਹੜਾ ਹੈਗਾ ਹੈ ਬੈਰੀਕੇਡ ਲਗਾਇਆ ਗਿਆ ਹੈ ਤੇ ਉਸ ਤੋਂ ਬਾਅਦ ਅੱਗੇ ਜਿਹੜਾ ਹੈ ਉਸ ਲੈਫਟ ਸਾਈਡ ਦੇ ਵਿੱਚ ਵੀ ਜਿਹੜਾ ਹੈਗਾ ਹੈ ਉਹ ਬੈਰੀਕੇਡ ਲਗਾਏ ਗਏ ਨੇ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਹੈਗਾ ਹੈ ਉਹ ਇਸ ਇਲਾਕੇ ਦੇ ਵਿੱਚ ਨਾ ਆ ਸਕੇ। ਤਾਂ ਤੁਸੀਂ ਆਪ ਸੋਚ ਸਕਦੇ ਹੋ, ਕਾਫੀ ਵੱਡੇ ਸਵਾਲ ਜਿਹੜੇ ਨੇ ਉਹ ਪੰਜਾਬ ਪੁਲਿਸ ਦੇ ਉੱਪਰ ਉੱਠਦੇ ਹੋਏ ਨਜ਼ਰ ਆ ਰਹੇ ਨੇ ਕਿ ਪਹਿਲੀ ਵਾਰ ਜਦੋਂ ਹਮਲਾ ਹੋਇਆ ਉਦੋਂ ਵੀ ਜਿਹੜਾ ਹੈਗਾ ਹੈ ਉਹ ਕਾਫੀ ਸਮਾਂ ਲੱਗਾ ਪੰਜਾਬ ਪੁਲਿਸ ਨੂੰ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਨੂੰ ਫੜਨ ਦੇ ਵਿੱਚ, ਤੇ ਹੁਣ ਬੀਜੇਪੀ ਦੇ ਸੀਨੀਅਰ ਲੀਡਰ ਦੇ ਘਰ ਦੇ ਵਿੱਚ ਹਮਲਾ ਹੋਇਆ ਤੇ ਇਸ ਦੇ ਉੱਪਰ ਵੀ ਕਾਫੀ ਵੱਡੇ ਸਵਾਲ ਜਿਹੜੇ ਨੇ ਉਹ ਲਗਾਤਾਰ ਉੱਠਦੇ ਹੋਏ ਨਜ਼ਰ ਆ ਰਹੇ ਨੇ। ਖਾਸ ਤਸਵੀਰ ਤੁਹਾਨੂੰ ਜਲੰਧਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੈਮਰਾ ਪਰਸਨ ਮੋਹਿਤ ਦੇ ਨਾਲ ਰਾਜੂ ਗੁਪਤਾ, ਬਾਬੂਸ਼ਾਹੀ ਟਾਈਮ, ਜਲੰਧਰ।